ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੱਥ ਜੋੜ ਕੇ। ਤੇ ਮੇਰੇ ਨਾਲ ਮੈਡਮ ਨੇ ਨਿਸ਼ਾ ਬੰਸਲ ਜੀ, ਤੇ ਜਿਹੜੇ ਕੰਮ ਵਾਸਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ, ਆਪਣੇ ਹਲਕੇ ਲਈ, ਬਾਘੇ ਪੁਰਾਣੇ ਲਈ, ਜਾਂ ਇਹ ਕਹਿ ਲਈਏ ਵੀ ਆਪਣੇ ਹਸਪੀਟਲ ਲਈ ਬੜਾ ਜ਼ਰੂਰੀ ਸੀਗਾ, ਆਪਣੇ ਲੋਕਾਂ ਦੇ ਲਈ ਬੜਾ ਜ਼ਰੂਰੀ ਸੀ। ਮੇਰੇ ਰਾਈਟ ਸਾਈਡ, ਸੱਜੇ ਹੱਥ ਡਾਕਟਰ ਰਮਨਦੀਪ ਸਿੰਘ ਡਾਂਗ ਜਿਹੜੇ ਬੈਠੇ ਨੇ, ਇਹ ਆਪਣੇ ਨਿਊਰੋ ਸਰਜਨ ਨੇ, ਸਪੈਸ਼ਲਿਸਟ ਨੇ ਤੇ ਆਪਣਾ ਫਰੀਦਕੋਟ ਮੈਡੀਕਲ ਕਾਲਜ ਉੱਥੇ ਪ੍ਰੋਫੈਸਰ ਰਹੇ ਨੇ ਤੇ ਆਪਣੀਆਂ ਸੇਵਾਵਾਂ ਪਿਛਲੇ ਲੰਬੇ ਸਮੇਂ ਤੋਂ ਦਿੱਲੀ ਦੇ ਬਹੁਤ ਵੱਡੇ ਹਸਪੀਟਲ ਦੇ ਵਿੱਚ ਉੱਥੇ ਰਹੇ ਨੇ। ਤੇ ਸਰਕਾਰ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਸਾਡੇ ਮਿਨਿਸਟਰ ਸਾਹਿਬ ਡਾਕਟਰ ਬਲਵੀਰ ਸਿੰਘ ਜੀ, ਉਹਨਾਂ ਨੇ ਪਿਛਲੇ ਦਿਨੀਂ ਇੱਕ ਪਲਾਨ ਕੀਤਾ ਸੀਗਾ, ਜਾਂ ਇਹ ਕਹੋ ਵੀ ਜਿਹੜੇ ਸਪੈਸ਼ਲਿਸਟ ਡਾਕਟਰ ਨੇ ਜਾਂ ਸਰਜਨ ਨੇ, ਕਿਉਂਕਿ ਪੰਜਾਬ ਦੇ ਵਿੱਚ ਡਾਕਟਰਾਂ ਦੀ ਬਹੁਤ ਕਮੀ ਆ, ਤਾਂ ਉਹਨਾਂ ਨੇ ਸਾਰਿਆਂ ਨੂੰ ਇੱਕ ਬੇਨਤੀ ਵੀ ਕੀਤੀ ਸੀ, ਸਰਕਾਰ ਵੱਲੋਂ ਅਸੀਂ ਵੀ ਬੇਨਤੀਆਂ ਕੀਤੀਆਂ ਸੀ ਕਿ ਕੋਈ ਵੀ ਸਪੈਸ਼ਲਿਸਟ ਡਾਕਟਰ ਜਿਹੜੇ ਆਪਣੇ ਪ੍ਰਾਈਵੇਟ ਹਸਪੀਟਲ ਨੇ ਕੰਮ ਕਰਦੇ ਨੇ, ਜੇਕਰ ਉਹ ਸਰਕਾਰੀ ਹਸਪਤਾਲਾਂ ਦੇ ਵਿੱਚ ਬਿਨਾਂ ਕਿਸੇ ਸੈਲਰੀ ਤੋਂ, ਬਿਨਾਂ ਕਿਸੇ ਖਰਚੇ ਤੋਂ, ਫ੍ਰੀ ਆਫ ਕਾਸਟ, ਮੁਫਤ ਜੇਕਰ ਸੇਵਾਵਾਂ ਦੇਣੀਆਂ ਚਾਹੁੰਦੇ ਆ, ਤਾਂ ਅਸੀਂ ਉਹਨਾਂ ਨੂੰ ਜੀ ਆਇਆਂ ਵੀ ਕਵਾਂਗੇ ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਾਂਗੇ। ਤਾਂ ਉਸੇ ਤਹਿਤ ਪਿਛਲੇ ਦਿਨੀਂ ਮੇਰੀ ਡਾਕਟਰ ਸਾਹਿਬ ਨਾਲ, ਰਮਨਦੀਪ ਜੀ ਨਾਲ, ਇਹਨਾਂ ਨਾਲ ਮੁਲਾਕਾਤ ਹੋਈ ਤੇ ਮੈਂ ਇਹਨਾਂ ਨੂੰ ਬੇਨਤੀਆਂ ਕੀਤੀਆਂ ਕਿ ਤੁਹਾਡਾ ਸਮਾਂ ਬਹੁਤ ਕੀਮਤੀ ਆ, ਕਿਉਂਕਿ ਅੱਜ ਕੱਲ੍ਹ ਜਿਹੜੇ ਡਾਕਟਰ ਨੇ, ਸਪੈਸ਼ਲਿਸਟ ਨੇ ਤੇ ਜਿਨ੍ਹਾਂ ਬਾਰੇ ਸਾਰੇ ਲੋਕ ਜਾਣਦੇ ਨੇ, ਆਪਣਾ ਏਰੀਆ ਤਾਂ ਲਗਭਗ ਸਾਰਾ ਜਾਣਦਾ ਹੈ। ਹਰ ਇੱਕ ਨੂੰ ਇਹ ਹੁੰਦਾ ਕਿ ਮੈਂ ਆਪਣਾ ਪ੍ਰਾਈਵੇਟ ਕੰਮ ਕਰਾਂ, ਪਰ ਬੜੇ ਥੋੜ੍ਹੇ ਡਾਕਟਰ ਇਹੋ ਜਿਹੇ ਹੁੰਦੇ ਨੇ ਜਿਹੜੇ ਕਹਿੰਦੇ ਵੀ ਅਸੀਂ ਆਪਣੇ ਪ੍ਰਾਈਵੇਟ ਕੰਮ ਦੇ ਨਾਲ ਨਾਲ ਅਸੀਂ ਇੱਕ ਦੋ ਦਿਨ ਲੋਕਾਂ ਲਈ ਵੀ ਲਾਈਏ, ਆਪਣੀ ਪਬਲਿਕ ਲਈ ਲਾਈਏ, ਲੋਕਾਂ ਦੇ ਲਈ ਲਾਈਏ, ਜਾਂ ਇਹ ਕਹਿ ਦਈਏ ਵੀ ਸਮਾਜ ਸੇਵਾ ਕਰੀਏ, ਸਮਾਜ ਦੇ ਲਈ ਲਾਈਏ। ਤਾਂ ਉਹ ਮੈਂ ਇਹਨਾਂ ਨੂੰ ਬੇਨਤੀਆਂ ਕੀਤੀਆਂ ਸੀ ਤੇ ਡਾਕਟਰ ਸਾਹਿਬ ਵੀ ਬੜੇ ਖੁਸ਼ ਵੀ ਹੋਏ, ਕਹਿੰਦੇ ਵੀ ਮੈਨੂੰ ਵੀ ਚੰਗਾ ਲੱਗਦਾ ਜੇਕਰ ਮੈਂ ਫ੍ਰੀ ਆਫ ਕਾਸਟ ਕਿਸੇ ਹਸਪੀਟਲ ਦੇ ਵਿੱਚ, ਸਰਕਾਰੀ ਹਸਪਤਾਲ ਦੇ ਵਿੱਚ ਜਾ ਕੇ ਆਪਣੀਆਂ ਸੇਵਾਵਾਂ ਦੇਵਾਂ। ਤਾਂ ਉਹਦੇ ਵਿੱਚ ਸਭ ਤੋਂ ਜ਼ਰੂਰੀ ਇਹ ਹੋਇਆ ਕਿ ਅਸੀਂ ਜਦੋਂ ਹੀ ਮਿਨਿਸਟਰ ਸਾਹਿਬ ਨੂੰ ਗੱਲ ਕੀਤੀ ਬੈਠਿਆਂ ਨੇ, ਅਚਾਨਕ ਅਸੀਂ ਮਿਲੇ, ਤਾਂ ਡਾਕਟਰ ਬਲਵੀਰ ਜੀ ਨਾਲ ਜਦੋਂ ਮੇਰੀ ਗੱਲਬਾਤ ਹੋਈ ਤਾਂ 15 ਮਿੰਟ ਦੇ ਵਿੱਚ ਵਿੱਚ ਮੈਂ ਐਪਲੀਕੇਸ਼ਨ ਭੇਜੀ, ਇਹਨਾਂ ਦਾ ਨਾਮ ਭੇਜਿਆ, ਉਹਨਾਂ ਨੇ 15 ਮਿੰਟ ਦੇ ਵਿੱਚ ਵਿੱਚ ਸਾਨੂੰ ਪਰਮਿਸ਼ਨ ਕਰਕੇ ਉਹਨਾਂ ਨੇ ਵਾਪਸ ਆਪਣੇ ਬਾਘੇ ਪੁਰਾਣੇ ਭੇਜਤੀ, ਸਾਨੂੰ ਭੇਜਤੀ ਕਿ ਤੁਸੀਂ ਭਾਈ ਮੈਂ 15 ਦਿਨ ਦੇ ਵਿੱਚ ਤੁਹਾਡਾ ਇਹ ਕੰਮ, 15 ਮਿੰਟ 'ਚ ਤੁਹਾਡਾ ਕੰਮ ਕਰਤਾ, ਤੁਸੀਂ ਡਾਕਟਰ ਸਾਹਿਬ ਉੱਥੇ ਸਰਵਿਸਿਜ਼ ਦੇ ਸਕਦੇ ਨੇ, ਆਪਣੀਆਂ ਸੇਵਾਵਾਂ ਦੇ ਸਕਦੇ ਨੇ। ਤਾਂ ਮੈਂ ਉਹਨਾਂ ਦਾ, ਡਾਕਟਰ ਸਾਹਿਬ ਦਾ ਵੀ, ਸਾਡੇ ਮੰਤਰੀ ਸਾਹਿਬ ਦਾ, ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਉਹ ਇਸ ਕਿੱਤੇ 'ਚ ਡਾਕਟਰੀ ਲਾਈਨ ਦੇ ਪ੍ਰੋਫੈਸ਼ਨਲ ਨੇ, ਉਹ ਬਰੀਕੀਆਂ ਜਾਣਦੇ ਨੇ, ਉਹਨਾਂ ਨੂੰ ਪਤਾ ਕਿ ਇੱਕ ਹਸਪੀਟਲ ਦੇ ਵਿੱਚ ਡਾਕਟਰ ਦੀ ਕਿੰਨੀ ਅਹਿਮੀਅਤ ਹੁੰਦੀ ਆ। ਤਾਂ ਉਹਦੇ ਨਾਲ ਸਾਨੂੰ ਬਾਘੇ ਪੁਰਾਣੇ ਨਿਵਾਸੀਆਂ ਨੂੰ, ਆਸੇ-ਪਾਸੇ ਦੇ ਲੋਕਾਂ ਨੂੰ ਵੀ ਫਾਇਦਾ ਮਿਲੂਗਾ। ਮੈਂ ਮੋਟੇ-ਮੋਟੇ ਤੌਰ ਤੇ ਤੁਹਾਨੂੰ ਦੱਸ ਦੇਵਾਂ ਕਿ ਜੇਕਰ ਕੋਈ ਕਿਸੇ ਨੂੰ ਰੀੜ੍ਹ ਦੀ ਹੱਡੀ ਦੀ, ਸਪਾਈਨ ਦੀ ਪ੍ਰੋਬਲਮ ਆਉਂਦੀ ਆ ਜਾਂ ਕੋਈ ਸਰਜਰੀ ਦੀ ਪ੍ਰੋਬਲਮ ਆਉਂਦੀ ਆ ਜਾਂ ਕਈ ਵਾਰ ਐਕਸੀਡੈਂਟ ਹੋ ਜਾਂਦਾ, ਉਹਦੇ ਵਿੱਚ ਕੋਈ ਤੁਹਾਨੂੰ ਮੇਜਰ ਸਿਰ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ, ਤਾਂ ਇਹੋ ਜਿਹੇ ਆਮ ਤੌਰ ਤੇ ਜਿਹੜੇ ਇਲਾਜ ਵਾਸਤੇ ਆਪਾਂ ਸਿੱਧਾ ਬਾਘੇ ਪੁਰਾਣੇ ਤੋਂ ਜਾਂਦੇ ਆ, ਆਪਣਾ ਲੁਧਿਆਣਾ, ਦਿੱਲੀ, ਚੰਡੀਗੜ੍ਹ ਜਾਂਦੇ ਆ, ਤਾਂ ਬੁੱਧਵਾਰ ਨੂੰ ਇੱਥੇ OPD 'ਚ ਡਾਕਟਰ ਸਾਹਿਬ ਬੈਠਿਆ ਕਰਨਗੇ, ਤਾਂ ਤੁਸੀਂ ਇੱਥੋਂ ਮੈਡੀਸਨ ਇਹਨਾਂ ਤੋਂ ਲੈ ਸਕਦੇ ਹੋ। ਤਾਂ ਇਹ ਤੁਹਾਨੂੰ ਬੁੱਧਵਾਰ ਵਾਲੇ ਦਿਨ ਤਾਂ ਤੁਹਾਨੂੰ ਇਹ ਸੇਵਾਵਾਂ ਦਿਆ ਕਰਨਗੇ। ਤਾਂ ਮੈਂ ਅੱਜ ਤਾਂ ਇਹਨਾਂ ਦਾ ਧੰਨਵਾਦ ਕਰਨ ਦੇ ਲਈ ਇੱਥੇ ਆਇਆ ਕਿ ਤੁਸੀਂ ਵੱਡੇ ਸ਼ਹਿਰ 'ਚ ਵੀ ਜਾ ਸਕਦੇ ਸੀ, ਉੱਥੇ ਵੀ ਰਹਿ ਸਕਦੇ ਸੀ, ਪਰ ਤੁਸੀਂ ਸਾਡਾ ਬਾਘਾ ਪੁਰਾਣਾ ਚੁਣਿਆ। ਤਾਂ ਸਾਡੇ ਜਿਹੜੇ ਲੋਕ ਨੇ ਜਿਨ੍ਹਾਂ ਦੀਆਂ ਲੰਬੀਆਂ ਦਵਾਈਆਂ ਚੱਲਦੀਆਂ ਨੇ, ਕਿਉਂਕਿ ਐਕਸੀਡੈਂਟ ਹੋ ਜਾਂਦਾ, ਉਹ ਤਾਂ ਇੱਕ ਮੌਕੇ ਦਾ ਇਲਾਜ ਹੁੰਦਾ, ਪਰ ਉਸ ਤੋਂ ਬਾਅਦ ਜਿਹੜੇ ਉਹ ਪੇਸ਼ੈਂਟ ਨੇ ਉਹ ਲੰਬਾ ਸਮਾਂ ਦਵਾਈਆਂ ਚੱਲਦੀਆਂ ਰਹਿੰਦੀਆਂ ਨੇ, ਉਹਨਾਂ ਨੂੰ ਹਰ 10 ਦਿਨ ਬਾਅਦ, 5 ਦਿਨ ਬਾਅਦ ਕਿਤੇ ਨਾ ਕਿਤੇ ਜਾਣਾ ਪੈਂਦਾ, ਤਾਂ ਉਹਨਾਂ ਨੂੰ ਸੌਖਾ ਹੋ ਜਾਊਗਾ, ਆਪਣੇ ਬਾਘੇ ਪੁਰਾਣੇ ਦੇ ਵਿੱਚ ਹੀ ਉਹਨਾਂ ਨੂੰ ਆਪਣਾ ਇਲਾਜ ਮਿਲੂਗਾ। ਬਾਕੀ ਡਾਕਟਰੀ ਪੇਸ਼ੇ ਦੇ ਨਾਲ ਸੰਬੰਧਿਤ ਜਿਹੜੀਆਂ ਗੱਲਾਂ ਨੇ, ਉਹ ਡਾਕਟਰ ਸਾਹਿਬ ਨੂੰ ਮੈਂ ਬੇਨਤੀ ਵੀ ਕਰਦਾ, ਇਹ ਤੁਹਾਨੂੰ ਡਿਟੇਲ ਦੇ ਵਿੱਚ ਦੱਸਣਗੇ, ਮੇਰੇ ਤੋਂ ਬਾਅਦ ਜਦੋਂ ਦੱਸਣਗੇ ਡਿਟੇਲ 'ਚ ਦੱਸਣਗੇ ਕਿ ਕਿਹੜੇ-ਕਿਹੜੇ ਪੇਸ਼ੈਂਟ ਇੱਥੇ ਆ ਸਕਦੇ ਆ। ਪਰ ਮੈਂ ਇਹੀ ਤੁਹਾਡੇ ਜਰੀਏ ਇਹੀ ਕਹਿਣਾ ਕਿ ਦਿਨ ਬੁੱਧਵਾਰ ਨੂੰ ਆਪਣੇ ਬਾਘੇ ਪੁਰਾਣੇ OPD ਇੱਥੇ ਆਇਆ ਕਰਨਗੇ, ਹਰ ਬੁੱਧਵਾਰ ਆਇਆ ਕਰਨਗੇ, ਤਾਂ ਆਪਣੇ ਜਿਹੜੇ ਵੀ ਪੇਸ਼ੈਂਟ ਨੇ ਉਹ ਇਹਨਾਂ ਕੋਲ ਆ ਕੇ ਸੇਵਾਵਾਂ ਲੈ ਸਕਦੇ ਆ। ਤੇ ਦੁਬਾਰਾ ਫਿਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਫ੍ਰੀ ਆਫ ਕਾਸਟ ਸਾਨੂੰ ਸੇਵਾਵਾਂ ਦੇਣ ਦਾ ਵਚਨਬੱਧਤਾ ਬਣਾਈ ਹੈ।
ਸਮਾਂ ਦੱਸ ਦਿਓ।
9 ਤੋਂ 11। 9 ਤੋਂ 11 ਸਮਾਂ, ਸਵੇਰੇ 9 ਤੋਂ 11 ਜਿਹੜਾ ਟਾਈਮ ਆ। ਉਸ ਤੋਂ ਬਾਅਦ ਮੇਰੀ ਇਹਨਾਂ ਨਾਲ 9 ਤੋਂ 11 ਸਾਡਾ ਇੱਕ ਟਾਈਮ ਆ। 9 ਤੋਂ 11 ਦੇ ਵਿੱਚ ਜਿਹੜੇ ਪੇਸ਼ੈਂਟ ਆਇਆ ਕਰਨਗੇ, ਚਾਹੇ ਉਹ 2 ਵਜੇ ਤੱਕ ਚੱਲਣੇ, ਡਾਕਟਰ ਸਾਹਿਬ ਉਹਨਾਂ ਨੂੰ ਦੇਖ ਕੇ ਜਾਇਆ ਕਰਨਗੇ। ਤਾਂ 9 ਤੋਂ ਸਟਾਰਟ ਕਰਕੇ ਕੋਸ਼ਿਸ਼ ਕਰਿਓ ਵੀ 9 ਤੋਂ 11 ਦੇ ਵਿੱਚ ਵਿੱਚ ਆਪਾਂ ਆ ਜਾਈਏ, ਪਰ ਜਿੰਨੀ OPD ਚੱਲ ਜਾਇਆ ਕਰੂਗੀ, ਜਿੰਨਾ ਟਾਈਮ ਆਪਾਂ ਸਾਰਿਆਂ ਨੂੰ ਦੇਖਦੇ ਨਹੀਂ, ਓਨਾ ਟਾਈਮ ਅਸੀਂ ਇਹਨਾਂ ਨੂੰ ਜਾਣ ਨਹੀਂ ਦਿਆ ਕਰਨਾ, ਇੱਥੇ ਬੈਠੇ ਰਿਹਾ ਕਰਨਗੇ। ਠੀਕ ਹੈ ਜੀ, ਧੰਨਵਾਦ।